ਹਾਂਜੀ ਦੋਸਤੋ, ਆਪਾਂ ਗੁੱਲੇ ਚੀਕੇ ਨੂੰ ਆ ਰਹੇ ਸੀਗੇ ਜੀ ਕੁਰੂਕਸ਼ੇਤਰ ਤੋਂ, ਗੁੱਲਾ ਚੀਕਾ ਕਹਿੰਦੇ ਨੇਗੇ। ਆ ਦੇਖੋ ਕੀ ਹਾਲ ਕਰਿਆ ਅੱਗ ਨੇ। ਇਧਰੋਂ ਲੱਗੀ ਸੀ ਅੱਗ ਜੀ, ਤੁਸੀਂ ਆ ਦੇਖ ਸਕਦੇ ਹੋਗੇ। ਕੋਈ ਵੀ ਹਰਾ ਪੱਤਾ ਨਹੀਂ ਛੱਡਿਆ ਕਾਸੇ ਵੀ ਚੀਜ਼ ਦਾ। ਮਨ ਛੱਡੂਗਾ ਹਰਾ ਪੱਤਾ ਕਿੱਥੋਂ, ਜੋ ਬਚੀ ਨਹੀਂ ਹੈ ਕੁਛ। ਤੁਸੀਂ ਦੇਖ ਸਕਦੇ ਹੋ ਅੱਗ ਲੱਗੀ ਸੀ ਬਹੁਤ ਭਿਆਨਕ ਜੀ। ਜਿੰਨੇ ਘਰ ਵਾਲਿਆਂ ਦੇ ਕੁੱਪ ਕੱਪ ਸੀਗੇ, ਸੀਗੇ ਕੁੱਪ ਲਾ ਲਓ ਤੇ ਪਾਥੀਆਂ ਪੁੱਥੀਆਂ ਜਿਹੜੀਆਂ ਉਹ ਕਰੀਆਂ ਹੋਈਆਂ ਸੀਗੀਆਂ, ਢੇਰ ਮਾਰਿਆ ਸੀ, ਸਾਰਾ ਕੁਝ ਮੱਚ ਗਿਆ ਜੀ। ਜਿਵੇਂ ਪਾਥੀਆਂ ਹੁੰਦੀਆਂ ਨੇਗੀਆਂ, ਉਹਨਾਂ ਨੇ ਢੇਰ ਢੂਰ ਮਾਰਿਆ ਸੀ ਸੜਕ ਦੇ ਕਿਨਾਰੇ ਪਿੰਡ ਵਾਲਿਆਂ ਨੇ। ਇਹ ਦਵਾਨਾ ਪਿੰਡ ਆ ਜੀ। ਸਵੇਰੇ ਠੀਕ ਸੀਗਾ ਜਦੋਂ ਮੈਂ ਉਰੋਂ ਲੰਘਿਆ ਹੈਗਾ। ਆ ਦੇਖੋ, ਆ ਦੇਖੋ, ਆਹ ਦਰਖਤ ਅੱਗ ਮੱਚਣ ਦੀ ਕਾਰਨ ਡਿੱਗਿਆ ਥੱਲੋਂ, ਜਮੀ ਖਤਮ ਹੋ ਗਿਆ। ਦੋਵੇਂ ਪਾਸੇ ਬਹੁਤ ਭਿਆਨਕ ਅੱਗ ਲੱਗੀ ਹੋਈ ਲੱਗਦੀ ਹੈ ਜੀ। ਆ ਨਿਗਾਹ ਮਾਰੋ ਇੱਧਰ, ਕੁਛ ਨਹੀਂ ਛੱਡਿਆ, ਸਾਰਾ ਅੱਗ ਨੇ ਆਪਦੀ ਲਪੇਟ 'ਚ ਲੈਤਾ ਹੋਇਆ ਜੀ। ਇਹ ਦੇਖ ਸਕਦੇ ਹੋਗੇ। ਆ ਦੇਖੋ, ਕਾਫੀ ਦੂਰ ਤੱਕ ਅੱਗ ਫੈਲੀ ਹੈ ਜੀ। ਆ ਹੁਣੇ ਮਿਲੀਆਂ ਸੀ ਮੈਨੂੰ ਪੰਜ ਛੇ ਗੱਡੀਆਂ ਰਸਤੇ 'ਚ ਜਾਂਦੀਆਂ ਫਾਇਰ ਬ੍ਰਿਗੇਡ ਵਾਲੀਆਂ।